ਵਿੱਚ ਇੱਕ ਹੀ ਮਸ਼ੀਨ ਆ। ਆਹ ਦੇਖ ਲਓ, ਦਰਿਆ ਦੇ ਵਿੱਚ ਚੱਲਣ ਵਾਲੀ ਆ ਤੇ ਸਾਹਮਣੇ ਤੋਂ ਟੱਕਰ ਜਿਹੜੀ ਵੱਜਦੀ ਸੀ ਨਾ ਪਿੰਡ ਨੂੰ, ਇਹ ਹੁਣ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਅਸੀਂ ਮੰਗਾ ਕੇ ਵੱਡੀ ਮਸ਼ੀਨ ਆ, ਪਾਣੀ 'ਚ ਚੱਲਣ ਵਾਲੀ ਆ, ਸੁੱਕੇ ਵੀ ਚੱਲਦੀ ਆ। ਤੇ ਆ ਵੇਖੋ, ਵੱਢ ਵੱਢ ਕੇ ਤੇ ਹੁਣ ਸੱਟ ਪਰਾਂ ਨੂੰ ਕਰਨੀ ਆ ਜੀ। ਇਹ ਦੋ ਪਿੰਡਾਂ ਨੂੰ ਮਾਰ ਕਰਨ ਡਈ ਸੀ, ਮਰੜ ਨੂੰ ਤੇ ਹਰੀਕੇ ਨੂੰ। ਬੜੀ ਜ਼ਮੀਨ ਇਹਨੇ ਵੱਢਤੀ ਆ ਜੀ, ਪਿੰਡ ਦੇ ਥੱਲੇ ਜਾ ਕੇ ਮਾਰੀ ਸੱਟ ਤੇ ਬਹੁਤ ਪਿੰਡ ਦੇ 20-25 ਫੁੱਟ ਸਿਰਫ ਹੁਣ ਰਹਿ ਗਏ ਆ। ਵਾਹਿਗੁਰੂ ਦੀ ਕਿਰਪਾ ਨਾਲ ਹੁਣ ਸ਼ਾਇਦ ਮਹਾਰਾਜ ਕਰੇ ਸੰਗਤਾਂ ਪੈ ਗਈਆਂ ਵਾ ਤੇ ਹੁਣ ਇਹਦੇ ਨਾਲ ਅਸੀਂ ਥੋੜਾ ਜਿਹਾ ਨਾ ਰਾਹਤ ਮਹਿਸੂਸ ਹੋਊਗੀ ਤੇ ਸੱਟ ਜਿਹੜੀ ਪਾਣੀ ਦੀ ਉਹ ਥੱਲੇ ਨੂੰ ਹੋਊਗੀ। ਬੜਾ ਵੱਡਾ ਸਹਿਯੋਗ ਆ ਸੰਗਤਾਂ ਦਾ, ਨੌਜਵਾਨਾਂ ਦਾ, ਸੰਪਰਦਾਇ ਦਲ ਪੰਥ ਬਾਬਾ ਬਿਧੀ ਚੰਦ ਮਹਾਰਾਜ, ਸਰਹਾਲੀ ਸਾਹਿਬ ਵਾਲੇ ਬਾਬਾ ਸੁੱਖਾ ਸਿੰਘ, ਬਾਬਾ ਹਾਕਮ ਸਿੰਘ ਜੀ, ਕਾਰ ਸੇਵਾ ਵਾਲੇ ਬਾਬਾ ਤਰਨਤਾਰਨ ਵਾਲੇ ਬਾਬਾ ਜਗਤਾਰ ਸਿੰਘ ਜੀ, ਬੜੀ ਵੱਡੀ ਤਾਦਾਦ ਚ ਪਿੰਡਾਂ ਚੋਂ, ਹਰਿਆਣੇ ਤੋਂ, ਲੁਧਿਆਣੇ ਤੋਂ, ਮੈਂ ਕਿੱਥੇ ਕਿੱਥੇ ਨਾਂ ਲਵਾਂ, ਅੰਮ੍ਰਿਤਸਰ, ਤਰਨਤਾਰਨ, ਮਹਿਤਾ, ਬੜੀ ਦੂਰੋਂ ਦੂਰੋਂ ਨੌਜਵਾਨ ਆਣ ਕੇ ਤੇ ਹਿੱਕ ਡਾਹ ਕੇ ਸੇਵਾ ਕਰਨ ਡਏ ਤੇ ਉਹਨਾਂ ਦੀ ਜਿਹੜੀ ਸੇਵਾ ਵਾ ਉਹ ਸਫਲ ਵੀ ਹੋ ਰਹੀ ਆ। ਪਿੰਡ ਸ਼ਾਇਦ ਮਹਾਰਾਜ ਦੀ ਕਿਰਪਾ ਸਾਨੂੰ ਕਾਫੀ ਆਸ ਹੋ ਗਈ ਆ ਕਿ ਅਸੀਂ ਬਚ ਜਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ, ਜਿੱਥੇ ਸੁਣ ਰਹੇ ਹੋ, ਜੇ ਨਹੀਂ ਆ ਸਕਦੇ ਰੱਬ ਰੱਬ ਕਰ ਦਿਓ। ਜਿਹੜਾ ਕੋਈ ਵੀਰ ਆ ਰਿਹਾ, ਭਰੇ ਟਰਾਲੇ ਲੈ ਕੇ ਆਓ, ਬੋਰਿਆਂ ਦੇ ਭਰੇ ਟਰਾਲੇ ਆ ਵੀ ਰਹੇ ਆ, ਹੋਰ ਵੀ ਲੋੜ ਆ। ਤੇ ਵੀਰੋ, ਅੱਗੇ ਆਣ ਕੇ ਨੌਜਵਾਨੋ ਸੇਵਾ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੇ ਵੀਰ। ਆ ਵੇਖ ਲਓ, ਵੱਡੀ ਤਾਦਾਦ ਦੇ ਵਿੱਚ ਸੰਗਤਾਂ ਲੱਗੀਆਂ ਨੇ ਟਰਾਲੇ ਲਾਹੁਣ ਲਈ, ਬੜੀ ਦੂਰੋਂ ਦੂਰੋਂ ਮਹਾਰਾਜ ਦੀ ਕਿਰਪਾ ਨਾਲ ਸੰਗਤਾਂ ਆਈਆਂ ਨੇ। ਇਹ ਮੋਰਚਾ ਬੜਾ ਤਕੜਾ ਵਾਹਿਗੁਰੂ ਜੀ, ਆ ਵੇਖੋ, ਬੜਾ ਤਕੜਾ ਮੋਰਚਾ ਵਾ ਇਹ। ਇਹ ਇਕੱਲੇ ਬੰਦੇ ਦੇ ਵੱਸ ਦਾ ਕੰਮ ਨਹੀਂ ਹੈ, ਪਿੰਡਾਂ ਦੇ ਪਿੰਡ ਪੈ ਗਏ ਆ। ਮੈਂ ਨਾ ਬੜੀ ਦੂਰੋਂ ਦੂਰੋਂ ਅਸੀਂ ਧੰਨਵਾਦੀ ਆ। ਪਿੰਡ ਮਰੜ ਦੀ ਸੰਗਤ, ਇਲਾਕੇ ਦੀ ਸੰਗਤ ਤੁਹਾਡਾ ਧੰਨਵਾਦੀ ਆ ਕਿ ਤੁਸੀਂ ਐਡੀ ਵੱਡੀ ਤਾਦਾਦ ਦੇ ਵਿੱਚ ਸਾਡੇ